ਕੰਗ੍ਰੈਚੁਲੇਸ਼ਨਸ ਵੀ ਉਸ ਕਪਲ ਨੂੰ ਦੇਣਾ ਚਾਹਾਂਗੇ ਸਰ ਜਿਹਦਾ AMH 0.01 ਸੀਗਾ ਨਾ ਸਰ।
ਜੀ ਜੀ ਜੀ
ਉਹਦੀ ਸਾਡੇ ਕੋਲ 7 ਵੀਕ ਦੀ ਪ੍ਰੈਗਨੈਂਸੀ ਦੀ ਰਿਪੋਰਟ ਜਿਹੜੀ ਹੈਗੀ, ਉਹ ਵੀ ਨਾਰਮਲ ਆਈ ਹੈ। ਬੱਚੇ ਦੀ ਪੂਰੀ ਹਾਰਟ ਬੀਟ ਜਿਹੜੀ ਉਹ ਵਧੀਆ ਬਣੀ ਹੋਈ ਹੈਗੀ ਆ। ਤਾਂ ਬਹੁਤ ਅੱਛੀ ਰਿਪੋਰਟ ਸਾਡੇ ਕੋਲ। ਕਾਫੀ ਪੇਸ਼ੈਂਟ ਹੈਗੇ ਆ ਜਿਹੜੇ ਮੇਰੀ ਹੋਮ ਰੈਮੇਡੀਜ਼ ਦੇ ਨਾਲ ਕਾਫੀ, ਮੈਂ ਕਹਾਂ ਵੀ 90% ਕਹਾਂ ਤੇ ਸ਼ਾਇਦ ਜਿਨ੍ਹਾਂ ਨੂੰ ਨਹੀਂ ਫਰਕ ਪੈਂਦਾ, ਕਿਉਂਕਿ ਜਿਨ੍ਹਾਂ ਦਾ ਝੁਕਾਵ ਜ਼ਿਆਦਾ ਐਲੋਪੈਥੀ ਮੈਡੀਸਿਨਸ ਵਾਲਾ, ਉਹਨਾਂ ਨੂੰ ਬਿਲੀਵ ਨਹੀਂ ਹੋਣਾ। ਪਰ ਜਿਹੜੇ ਅਸੀਂ ਰਿਪੋਰਟਸ ਦੀਆਂ ਗੱਲ ਕਰਦੇ ਹਾਂ, ਜਿਹੜੇ ਬਿਲੀਵ ਹੀ ਆਯੁਰਵੇਦਾ ਵਿੱਚ ਕਰਦੇ ਹੈਗੇ ਆ, ਨੈਚੁਰਲ ਹੋਮ ਰੈਮੇਡੀਜ਼, ਉਹਨਾਂ ਨੂੰ ਲੱਗਦਾ ਹੈ ਸਰ ਵਾਕਈ ਵੀ ਅਸੀਂ ਆਪਣੀ ਕਿਚਨ ਨੂੰ ਜੇ ਫਾਰਮੇਸੀ ਸਮਝ ਲਈਏ ਤਾਂ ਸਾਨੂੰ 90% ਮੈਡਮ ਦੀ ਗੱਲ ਬਿਲਕੁਲ ਸਹੀ ਹੈ। ਜਿੱਦਾਂ ਕਿ ਸਰ ਬਹੁਤ ਪੇਸ਼ੈਂਟ ਸਾਡੇ ਜਿਹੜੇ ਹੈ, ਉਹ 90% ਆਪਣੀ ਕਿਚਨ ਨੂੰ ਫਾਰਮੇਸੀ ਮੰਨ ਕੇ ਹੋਮ ਰੈਮੇਡੀਜ਼ ਦੇ ਨਾਲ ਹੀ ਟ੍ਰੀਟਮੈਂਟ ਆਪਣਾ ਸਕਸੀਡ ਕਰਦੇ ਹੈਗੇ ਔਰ ਪ੍ਰੈਗਨੈਂਟ ਵੀ ਹੁੰਦੇ। ਇਹ ਕੰਚਨ ਪਾਊਡਰ ਸਰ, ਇਹ ਰਾਮਬਾਣ ਇਲਾਜ ਹੈ।
ਠੀਕ ਹੈ।
ਜਿਹਦੇ ਫਾਈਬਰੋਇਡ, ਸਿਸਟ ਜਾਂ ਉਹਨਾਂ ਦੀ ਪ੍ਰੋਬਲਮ ਕੀ ਹੈ ਪੋਲਿਪ ਦੀ, ਜਿਹੜੀ ਅਸੀਂ ਅੱਜ ਮੇਨ ਡਿਸਕਸ ਕਰ ਰਹੇ ਹੈਗੇ ਆ।
ਜੀ ਜੀ ਜੀ
ਸਰ, ਭਾਵੇਂ ਨਹੀਂ ਵੀ ਪ੍ਰੋਬਲਮ ਹੈਗੀ ਹੈ ਨਾ, ਤਾਂ ਮੈਂ ਮੇਰੇ ਪੇਸ਼ੈਂਟ ਨੂੰ ਕੰਚਨ ਪਾਊਡਰ ਤੇ ਨਾਲ ਉਹਨਾਂ ਨੂੰ ਸੁਭਾਗਿਆ ਆ ਦੋ ਦਾ ਟ੍ਰੀਟਮੈਂਟ ਤੇ ਸਰ ਪੱਕਾ ਹੀ ਲਗਾਨੀ ਹੈ।
ਠੀਕ ਹੈ।
ਸਰ, ਤੁਹਾਡਾ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਇਹਦੇ ਨਾਲ ਨਾਲ ਇੱਕ ਸੁਨੇਹਾ ਤੇ ਕੰਗ੍ਰੈਚੁਲੇਸ਼ਨਸ ਵੀ ਉਸ ਕਪਲ ਨੂੰ ਦੇਣਾ ਚਾਹਾਂਗੇ ਸਰ ਜਿਹਦਾ AMH 0.01 ਸੀਗਾ ਨਾ ਸਰ, ਉਹਦੀ ਸਾਡੇ ਕੋਲ 7 ਵੀਕ ਦੀ ਪ੍ਰੈਗਨੈਂਸੀ ਦੀ ਰਿਪੋਰਟ ਜਿਹੜੀ ਹੈਗੀ, ਉਹ ਵੀ ਨਾਰਮਲ ਆਈ ਹੈ।
ਜੀ ਜੀ ਜੀ
ਬੱਚੇ ਦੀ ਪੂਰੀ ਹਾਰਟ ਬੀਟ ਜਿਹੜੀ ਉਹ ਵਧੀਆ ਬਣੀ ਹੋਈ ਹੈਗੀ ਆ। ਤਾਂ ਬਹੁਤ ਅੱਛੀ ਰਿਪੋਰਟ ਸਾਡੇ ਕੋਲ। ਸਰ, ਕਾਫੀ ਪੇਸ਼ੈਂਟ ਹੈਗੇ ਆ ਜਿਹੜੇ ਮੇਰੀ ਹੋਮ ਰੈਮੇਡੀਜ਼ ਦੇ ਨਾਲ ਕਾਫੀ, ਮੈਂ ਕਹਾਂ ਵੀ 90% ਕਹਾਂ ਤੇ ਸ਼ਾਇਦ ਜਿਨ੍ਹਾਂ ਨੂੰ ਨਹੀਂ ਫਰਕ ਪੈਂਦਾ, ਕਿਉਂਕਿ ਜਿਨ੍ਹਾਂ ਦਾ ਝੁਕਾਵ ਜ਼ਿਆਦਾ ਐਲੋਪੈਥੀ ਮੈਡੀਸਿਨਸ ਵਾਲਾ, ਉਹਨਾਂ ਨੂੰ ਬਿਲੀਵ ਨਹੀਂ ਹੋਣਾ। ਪਰ ਜਿਹੜੇ ਅਸੀਂ ਰਿਪੋਰਟਸ ਦੀਆਂ ਗੱਲ ਕਰਦੇ ਹਾਂ, ਜਿਹੜੇ ਬਿਲੀਵ ਹੀ ਆਯੁਰਵੇਦਾ ਵਿੱਚ ਕਰਦੇ ਹੈਗੇ ਆ, ਨੈਚੁਰਲ ਹੋਮ ਰੈਮੇਡੀਜ਼, ਉਹਨਾਂ ਨੂੰ ਲੱਗਦਾ ਹੈ ਸਰ ਵਾਕਈ ਵੀ ਅਸੀਂ ਆਪਣੀ ਕਿਚਨ ਨੂੰ ਜੇ ਫਾਰਮੇਸੀ ਸਮਝ ਲਈਏ ਤਾਂ ਸਾਨੂੰ 90% ਮੈਡਮ ਦੀ ਗੱਲ ਬਿਲਕੁਲ ਸਹੀ ਹੈ। ਜਿੱਦਾਂ ਕਿ ਸਰ ਬਹੁਤ ਪੇਸ਼ੈਂਟ ਸਾਡੇ ਜਿਹੜੇ ਹੈ, ਉਹ 90% ਆਪਣੀ ਕਿਚਨ ਨੂੰ ਫਾਰਮੇਸੀ ਮੰਨ ਕੇ ਹੋਮ ਰੈਮੇਡੀਜ਼ ਦੇ ਨਾਲ ਹੀ ਟ੍ਰੀਟਮੈਂਟ ਆਪਣਾ ਸਕਸੀਡ ਕਰਦੇ ਹੈਗੇ ਔਰ ਪ੍ਰੈਗਨੈਂਟ ਵੀ ਹੁੰਦੇ। ਪੋਲਿਪ, ਜਿਸ ਤਰ੍ਹਾਂ ਕਿ ਹੁਣ ਆਪਾਂ ਤੁਹਾਨੂੰ ਇਹ ਡਾਇਗਰਾਮ ਦਿਖਾਉਂਦੇ ਹਾਂ ਸਰ।
ਜੀ ਜੀ ਜੀ
ਇਹ ਡਾਇਗਰਾਮ ਆਪਾਂ ਦੇਖ ਰਹੇ ਹਾਂ। ਇਹਦੇ ਵਿੱਚ ਆਹ ਜਿਹੜਾ ਦਾਣਾ ਹੈ ਬੱਚੇਦਾਨੀ ਦੇ ਵਿੱਚ, ਜਿਹੜਾ ਆਹ ਦਾਣਾ ਦਿਖ ਰਿਹਾ ਹਨਾ, ਆਹ ਪੋਲਿਪ ਹੈ ਸਰ।
ਅੱਛਾ, ਛੋਟਾ ਜਿਹਾ। ਇਹ ਰਸੌਲੀ ਨਹੀਂ ਹੁੰਦੀ?
ਰਸੋਲੀ ਨਹੀਂ ਸਰ।
ਗੰਢ ਵੀ ਨਹੀਂ ਹੁੰਦੀ ਜੀ?
ਇਹ ਗੰਢ ਵੀ ਨਹੀਂ ਹੈ।
ਠੀਕ ਹੈ।
ਇਹ ਹੈ ਕੀ ਸਰ? ਇਹ ਐਂਡੋਮੈਟਰੀਅਮ ਲਾਈਨਿੰਗ ਆ ਵਾਲੀ।
ਹਾਂਜੀ, ਠੀਕ ਹੈ।
ਤੇ ਜਦੋਂ ਐਸਟ੍ਰੋਜਨ ਬਹੁਤ ਜ਼ਿਆਦਾ ਹਾਈ ਹੋ ਜਾਂਦਾ।
ਉਹ ਕੀ ਹੁੰਦਾ ਜੀ?
ਐਸਟ੍ਰੋਜਨ ਇੱਕ ਹਾਰਮੋਨ ਹੈ ਸਰ। ਲੇਡੀਜ਼ ਨੂੰ ਜਿਹਦੇ ਕਰਕੇ ਪੀਰੀਅਡ ਰਿਲੀਜ਼ ਹੁੰਦੇ ਹੈਗੇ ਆ।
ਠੀਕ ਹੈ।
ਐਸਟ੍ਰੋਜਨ ਓਵੂਲੇਸ਼ਨ ਤੋਂ ਪਹਿਲੇ ਤੇ ਪ੍ਰੋਜੈਸਟਰੋਨ ਸਾਨੂੰ ਓਵੂਲੇਸ਼ਨ ਤੋਂ ਬਾਅਦ ਜ਼ਿਆਦਾ ਜ਼ਰੂਰਤ ਹੁੰਦਾ ਹੈ।
ਠੀਕ ਹੈ।
ਤੇ ਹੁੰਦਾ ਕੀ ਹੈ ਕਿ ਐਸਟ੍ਰੋਜਨ ਜਦੋਂ ਬਹੁਤ ਜ਼ਿਆਦਾ ਹਾਈ ਹੋ ਜਾਂਦਾ, ਉਹਨਾਂ ਦੀ ਜਿਹੜੀ ਇਹ ਐਂਡੋਮੈਟਰੀਅਮ ਲਾਈਨਿੰਗ ਹੈ ਨਾ ਸਰ, ਜਿੱਦਾਂ ਕਿ ਕਹਿੰਦੇ ਨਾ ਮਾਸ ਵੱਧ ਕੇ ਥੁਲਥੁਲਾ ਹੋ ਜਾਂਦਾ, ਜਿਨ੍ਹਾਂ ਦਾ ਪੋਲਿਪ ਹੈ ਉਹਨਾਂ ਦੀ ਓਬੈਸਿਟੀ ਅਕਸਰ ਹੁੰਦੀ ਹੈਗੀ ਹੈ। ਸਿੰਪਟਮ ਦੀ ਗੱਲ ਆਪਾਂ ਲੇਟਰ ਔਨ ਕਰਾਂਗੇ। ਹੁਣ ਇਹ ਐਂਡੋਮੈਟਰੀਅਮ ਲਾਈਨਿੰਗ ਹੈ ਜਿਹੜੀ, ਇਹ ਜਦੋਂ ਜ਼ਿਆਦਾ ਥਿਕ ਹੋ ਜਾਂਦੀ ਹੈ, ਥਿਕਨਡ ਹੋ ਜਾਂਦੀ ਹੈ, ਤਾਂ ਇਹੀ ਜਿਹੜਾ ਮਾਸ ਥੁਲਥੁਲਾ ਬਣ ਜਾਂਦਾ ਹੈ, ਇਹਦੇ ਇਹਦਾ weight ਜਿੱਥੇ ਜ਼ਿਆਦਾ ਪੈਂਦਾ ਨਾ, ਉਹ ਇੱਕ ਦਾਣਾ ਨਾਲ ਬਣ ਜਾਂਦਾ ਉਹਦੇ। ਇਹ ਮਟਰ ਦੇ ਦਾਣੇ ਜਿੰਨਾ ਹੀ ਹੈਗਾ ਇੱਕ ਤਰ੍ਹਾਂ ਦਾ, ਹਨਾ?
ਠੀਕ ਹੈ।
ਸਰ, ਇਹ ਤੰਗ ਕੀ ਕਰਦਾ? ਦੇਖੋ ਜੀ, ਇਹ ਦੋ ਤਰ੍ਹਾਂ ਦੇ ਹੁੰਦੇ, ਇੱਕ ਤਾਂ ਹੁੰਦਾ ਸਿੰਪਟੋਮੈਟਿਕ, ਇੱਕ ਹੁੰਦਾ ਅਸਿੰਪਟੋਮੈਟਿਕ।
ਠੀਕ ਹੈ।
ਸਮ ਟਾਈਮ ਇਹਦਾ ਸਾਈਜ਼ ਛੋਟਾ ਹੁੰਦਾ। ਜੇ ਇਹਦਾ ਸਾਈਜ਼ ਛੋਟਾ ਹੈ ਤੇ ਸਿੰਪਟਮ ਕੋਈ ਨਹੀਂ ਆ ਰਿਹਾਗਾ, ਤੇ ਫਿਰ ਸਾਨੂੰ ਇਹਦੀ ਨਹੀਂ ਟੈਨਸ਼ਨ ਲੈਣੀ ਚਾਹੀਦੀ, ਕਿਉਂਕਿ ਡਿਪੈਂਡ ਕਰਦਾ ਇਹਦੇ ਸਾਈਜ਼ ਔਰ ਸਾਈਟ। ਪ੍ਰੈਗਨੈਂਸੀ ਸਰ, ਮੇਰੇ ਕੋਲ ਬੜੇ ਕੇਸ ਇਦਾਂ ਦੇ ਜਿਨ੍ਹਾਂ ਦਾ 10 mm ਤੋਂ ਛੋਟਾ ਹੁੰਦਾ ਹੈਗਾ, ਉਹਨਾਂ ਨੂੰ ਪ੍ਰੈਗਨੈਂਸੀ ਪੋਲਿਪ ਦੇ ਹੁੰਦਿਆਂ ਹੋ ਜਾਂਦੀ ਹੈਗੀ ਹੈ। ਸਰ, ਜਿਹੜੇ ਮੇਰੀ ਪੇਸ਼ੈਂਟ ਦੇ ਕੋਲ ਗੁੜੀਆ ਹੋਈ ਹੈ, ਜਿਹਦੀ ਆਪਾਂ ਗੱਲ ਕਰ ਰਹੇ ਸੀ, 3 ਕਿਲੋ 800 ਗ੍ਰਾਮ ਦੀ ਗੁੜੀਆ ਹੈ। ਉਹਨੂੰ ਸਰ ਫਾਈਬਰੋਇਡ ਵੀ ਸੀਗੀਆਂ, ਸਿਸਟ ਵੀ ਸੀਗੀਆਂ, ਉਹਦੇ ਵਿੱਚ ਵੀ ਸਰ ਉਹਦਾ ਕੇਸ, ਜਦਕਿ ਹੁਣ ਅਸੀਂ ਕ੍ਰਿਟਿਸਾਈਜ਼ ਨਹੀਂ ਕਰਦੇ, ਅਸੀਂ ਇੱਕ ਕੰਪੇਅਰ ਕਰਦੇ ਐਲੋਪੈਥੀ ਤੇ ਨੈਚੁਰਲ ਰੈਮੇਡੀਜ਼, ਨੈਚੁਰਲ ਟ੍ਰੀਟਮੈਂਟ, ਯਾਨੀ ਆਯੁਰਵੇਦਾ ਨੂੰ। ਉਹਨੂੰ ਡਾਕਟਰ ਨੇ ਤੀਜੇ ਮਹੀਨੇ ਕਿਹਾ ਵੀ ਤੇਰੇ ਅੰਦਰ ਫਾਈਬਰੋਇਡ ਹੈਗੀ ਹੈ ਇੰਟਰਾਮਿਊਰਲ ਤੇ ਇਹ ਤੈਨੂੰ ਟਰਮੀਨੇਟ ਕਰਾ ਦੇਣਾ ਚਾਹੀਦਾ ਬੇਬੀ। ਤੇ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਕਿਹਾ ਨਹੀਂ, ਆਪਾਂ ਨੂੰ ਵਾਹਿਗੁਰੂ ਨੇ ਦਾਤ ਬਖਸ਼ੀ ਹੈ, ਆਪਾਂ ਇਸ ਨੂੰ ਟਰਮੀਨੇਟ ਨਹੀਂ ਕਰਾਉਣਾ, ਆਪੇ ਹੋਵੇ ਤਾਂ ਹੋਵੇ। ਠੀਕ ਹੈ ਸਰ। ਫਿਰ 6ਵੇਂ ਮਹੀਨੇ ਜਦੋਂ ਉਹਨੇ ਅਲਟਰਾਸਾਊਂਡ ਕਰਾਈ, ਡਾਕਟਰ ਦੇ ਨਾਲ ਉਹਦਾ ਸੀਗਾ ਲਿੰਕ, ਫਿਰ ਉਹ ਗਾਇਨੀ ਨੇ ਕਿਹਾ ਇਸ ਨੂੰ ਹਜੇ ਵੀ ਟਰਮੀਨੇਟ ਕਰਾ ਦੇਣਾ ਚਾਹੀਦਾ।
ਠੀਕ ਹੈ।
ਮੈਂ ਸਰ ਫਿਰ ਉਸ ਨੂੰ ਮਨਾ ਕੀਤਾ, ਮੈਂ ਕਿਹਾ ਨਹੀਂ, ਮੈਂ ਕਿਹਾ ਜਦ ਤੱਕ ਆਪਾਂ ਨੂੰ ਇਹ ਉੱਪਰ ਵਾਲੇ ਨੇ ਇਹਦੀ ਬਖਸ਼ੀ ਹੈ ਤੇ ਆਪਾਂ ਨਹੀਂ ਕਰਾਉਣਾਗਾ।
ਕਿਆ ਬਾਤ ਹੈ।
ਉਹਦੇ ਬਲੀਡਿੰਗ ਸਪੌਟਿੰਗ ਹੋਈ ਸਰ, ਮੈਨੂੰ ਟ੍ਰੀਟਮੈਂਟ ਦਿੱਤਾ, ਬਲੀਡਿੰਗ ਸਪੌਟਿੰਗ ਹੁੰਦੀ ਪੌਜ਼ ਹੋ ਗਈ।
ਠੀਕ ਹੈ।
ਹੁਣ ਉਹੀ ਬੱਚੀ ਨੇ ਜਨਮ ਲਿਆ 10 ਸਾਲ ਬਾਅਦ ਉਸ ਕਪਲ ਦੇ ਕੋਲ ਬੱਚੀ 3 ਕਿਲੋ 800 ਗ੍ਰਾਮ ਦੀ, ਤਾਂ ਉਹਨਾਂ ਨੂੰ ਤਾਂ ਬਹੁਤ ਸੋਹਣੀ ਲੱਗਦੀ ਹੈ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਸਰ, ਡਿਪੈਂਡ ਕਰਦਾ ਆ ਕਿ ਪਰ ਜੇ ਸਾਨੂੰ ਮੰਨ ਲਓ ਪੋਲਿਪ ਦੇ, ਫਾਈਬਰੋਇਡ ਦੇ, ਸਿਸਟ ਦੇ ਰਹਿੰਦੇ ਆ, ਕਨਸੀਵ ਹੋ ਜਾਂਦਾ ਆ, ਤੇ ਸਾਨੂੰ ਉਹਦਾ ਟ੍ਰੀਟਮੈਂਟ ਪ੍ਰੋਪਰ ਤਰੀਕੇ ਦੇ ਨਾਲ ਇੱਕ ਚੰਗੇ ਡਾਕਟਰ ਤੋਂ ਲੈ ਲੈਣਾ ਚਾਹੀਦਾ ਹੈ।
ਚਾਹੀਦਾ।
ਸਰ, ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਅਗਰ ਹੈਗੀ ਹੈ, ਅਗਰ ਐਸਟ੍ਰੋਜਨ ਹਾਈ ਹੈ, ਪੀਸੀਓਡੀ ਦੀ ਪ੍ਰੋਬਲਮ ਹੋਏਗੀ ਉਹਨਾਂ ਨੂੰ।
ਠੀਕ ਹੈ।
ਐਂਡੋਮੈਟਰੀਓਸਿਸ ਵੀ ਹੋ ਸਕਦੀ ਹੈਗੀ ਹੈ। ਉਹਨਾਂ ਦਾ ਸਭ ਤੋਂ ਵੱਡਾ ਸਿੰਪਟਮ ਜਿਹੜਾ ਹੈ, ਇਰੈਗੂਲਰ ਬਲੀਡਿੰਗ ਹੋ ਸਕਦੀ ਹੈ। ਜੇ ਸਾਈਜ਼ ਵੱਡਾ ਹੈ ਸਰ, ਤਾਂ ਉਸ ਨੂੰ ਕਹਿੰਦੇ ਨੇ ਕਿ ਬਿਨ ਬੁਲਾਏ ਮਹਿਮਾਨ, ਪਤਾ ਹੀ ਨਹੀਂ ਲੱਗਣਾ ਕਿ 15 ਦਿਨ ਬਾਅਦ ਪੀਰੀਅਡ ਆ ਗਏ, ਮਹੀਨੇ ਬਾਅਦ ਆ ਗਏ। ਸਪੌਟਿੰਗ ਰਹਿੰਦੀ ਰਹੇਗੀ, ਉਹਨੂੰ ਇਨਫੈਕਸ਼ਨ ਵੀ ਹੋ ਸਕਦੀ ਹੈ। ਇਸ ਤਰ੍ਹਾਂ ਦੀਆਂ ਪ੍ਰੋਬਲਮਸ ਆਉਣਗੀਆਂ ਅਗਰ ਸਾਈਜ਼ ਵੱਡਾ ਹੈ।
ਠੀਕ ਹੈ।
ਤੇ ਜੇ ਸਾਈਜ਼ ਨਾਰਮਲ ਹੈਗਾ, ਸਮ ਟਾਈਮ ਉਹਦੀ ਪ੍ਰੋਬਲਮ ਆਂਦੀ ਨਹੀਂ ਹੈਗੀ। ਸਾਨੂੰ ਹਾਰਮੋਨਲ ਮੈਡੀਸਿਨਸ ਲੈ ਕੇ ਜਾਂ ਕੁਝ ਡਾਈਟ ਟਿਪਸ ਲੈ ਕੇ ਸਾਨੂੰ ਉਸ ਪੋਲਿਪ ਨੂੰ ਰਿਕਵਰ ਕਰ ਲੈਣਾ ਚਾਹੀਦਾ, ਕਿਉਂਕਿ ਆਫਟਰ ਆਲ ਤਾਂ ਆਪਾਂ ਐਸਟ੍ਰੋਜਨ ਨੂੰ ਲੋ ਕਰਨਾ, ਬਸ ਆਪਾਂ ਨੇ ਇਹ ਦੇਖਣਾ ਕਿ ਅਸੀਂ ਹਾਰਮੋਨਲ ਮੈਡੀਸਿਨਸ ਲੈ ਕੇ ਐਸਟ੍ਰੋਜਨ ਨੂੰ ਲੋ ਕਰਨਾ ਤਾਂ ਕਿ ਸਾਡੇ ਪੀਰੀਅਡ ਨਾਰਮਲ ਹੋ ਜਾਣ, ਰੈਗੂਲਰ ਹੋ ਜਾਣ। ਤੇ ਸਿੰਪਟਮ ਦੇ ਵਿੱਚ ਉਹਨਾਂ ਦਾ ਹੈਡੇਕ ਵੀ ਰਹਿ ਸਕਦਾ ਹੈਗਾ, ਉਹਨਾਂ ਨੂੰ ਯੂਟਰਾਈਨ ਬਲੀਡਿੰਗ ਵੀ ਹੋ ਸਕਦੀ ਹੈਗੀ, ਸਪੌਟਿੰਗ ਵੀ ਹੋ ਸਕਦੀ ਹੈ। ਤਾਂ ਉਹਨਾਂ ਦੇ ਨਾ ਪੇਟ ਤੇ ਸਿਰ ਭਾਰਾ ਭਾਰਾ ਜਿਹਾ ਉਹਨਾਂ ਨੂੰ ਫੀਲ ਹੁੰਦਾ ਰਹਿੰਦਾ।
ਠੀਕ ਹੈ।
ਜੀ, ਔਰ ਇਦਾਂ ਹੈ ਕਿ ਜਦੋਂ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੋਣੀ, ਉਹਨਾਂ ਨੂੰ ਲੱਗੂਗਾ ਕਿ ਮੈਡਮ ਮੈਨੂੰ 2 ਮਹੀਨੇ ਹੋ ਗਏ। ਸਭ ਤੋਂ ਵੱਡਾ ਸਿੰਪਟਮ ਤੇ ਇਹ ਕਿ 2-2 ਮਹੀਨੇ ਉਹਨਾਂ ਨੂੰ ਪੀਰੀਅਡ ਆਉਂਦੇ ਨਹੀਂ, ਜੇ ਆਉਂਦੇ ਹੈ ਬਲੀਡਿੰਗ ਸਪੌਟਿੰਗ ਰਹਿ ਜਾਂਦੇ ਆ। ਮਤਲਬ ਕਹਿਣ ਦਾ ਭਾਵ ਇਹ ਹੈ ਕਿ ਓਲੀਗੋਮੇਨੋਰੀਆ ਵੀ ਉਹਨਾਂ ਨੂੰ ਸਫਰ ਕਰਨਾ ਪੈਂਦਾ ਹੈ। ਸਰ ਦੇਖੋ, ਹੁਣ ਮੈਟਰ ਕਰਦਾ ਕਿ ਜਦੋਂ ਅਸੀਂ ਕਨਸੀਵ ਕਰਨਾ ਹੁੰਦਾ ਹੈ ਨਾ, ਮਤਲਬ ਬੱਚਾ ਲੈਣਾ ਹੁੰਦਾ ਹੈ, ਉਦੋਂ ਅਸੀਂ ਜ਼ਿਆਦਾ ਇਹਨਾਂ ਚੀਜ਼ਾਂ ਬਾਰੇ ਸੋਚਦੇ ਹੈਗੇ ਆ।
ਜੀ ਜੀ ਜੀ
ਅਦਰਵਾਈਜ਼ ਤਾਂ ਸਮ ਟਾਈਮ ਇਹ ਹੁੰਦਾ ਕਿ ਮੰਨ ਲਓ ਬੱਚੀ ਅਨਮੈਰਿਡ ਹੈਗੀ ਹੈ, ਉਹਦੇ ਵੀ ਪੋਲਿਪ ਆ ਜਾਂਦਾ ਹੈਗਾ, ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ। ਅਨਮੈਰਿਡ ਬੱਚੀ ਦੇ ਪੋਲਿਪ ਆ ਜਾਂਦਾ, ਕਿਉਂਕਿ ਅਗਰ ਉਹਨੂੰ PCOS ਦੀ ਪ੍ਰੋਬਲਮ ਹੈ, PCOD ਦੀ ਪ੍ਰੋਬਲਮ ਹੈ, ਤਾਂ ਪੋਲਿਪ ਉਹਨੂੰ ਆ ਸਕਦਾ ਹੈ।
ਠੀਕ ਹੈ।
ਸਮ ਟਾਈਮ ਉਹਨੂੰ ਪਤਾ ਹੀ ਨਹੀਂ ਲੱਗਦਾ, ਸਿੰਪਟਮ ਹੀ ਨਹੀਂ ਆਉਂਦੇ ਹੈਗੇ। ਤਾਂ ਇਸ ਕਰਕੇ ਆਪਾਂ ਇਹ ਸੋਚਦੇ, ਜਿਵੇਂ ਤੁਸੀਂ ਕੰਪੇਅਰ ਕੀਤਾ ਵੀ ਘਰ ਦੇ ਵਿੱਚ ਦੋ ਸਪੋਜ਼ ਦੇਵਰਾਨੀ ਜਠਾਣੀ ਹੈਗੀਆਂ ਹਨਾ, ਮੰਨ ਲਓ ਇੱਕ ਨੂੰ ਬੱਚਾ ਵਧੀਆ ਹੋ ਗਿਆ, ਦੂਜੇ ਨੂੰ ਪ੍ਰੋਬਲਮ ਆ ਰਹੀ ਹੈ ਔਰ ਉਹਦੇ ਪੋਲਿਪ ਹੈਗਾ। ਸਰ ਦੇਖੋ, ਡਿਪੈਂਡ ਕਰਦਾ ਜਾਂ ਤਾਂ ਉਹਨਾਂ ਦੀ ਕੋਈ ਹੈਲਥ ਇਸ਼ੂ ਹੋਏਗਾ।
ਠੀਕ ਹੈ।
ਹੈਲਥ ਇਸ਼ੂ ਕਹਿਣ ਦਾ ਭਾਵ ਹੈ ਕਿ ਜੇ ਉਹਨਾਂ ਨੂੰ ਉਹ ਓਬੀਸ ਹੈ, ਮਤਲਬ ਵੀ ਬਹੁਤ ਜ਼ਿਆਦਾ ਉਹ ਮੋਟੀਆਂ ਹੈਗੀਆਂ, ਤੇ ਸਾਨੂੰ ਨਾ ਕੁਛ ਨਾ ਕੁਛ ਹਾਰਮੋਨਲ ਥੈਰੇਪੀਜ਼ ਲੈਣੀਆਂ ਪੈਣੀ ਹੈ, ਜਿਹਦੇ ਨਾਲ ਸਭ ਤੋਂ ਪਹਿਲਾ ਟਾਸਕ ਉਹਨਾਂ ਨੇ ਕੀ ਕਰਨਾ ਹੈ ਵੀ ਖਾਂਦੇ ਆ ਪੀਂਦੇ ਆ, ਹੋ ਸਕਦਾ ਹੈ ਕਿ ਸਰ ਡਿਪੈਂਡ ਕਰਦਾ, ਆਪਾਂ ਤਿੰਨ ਦੋਸ਼ ਦੀ ਗੱਲ ਕੀਤੀ ਸੀ, ਵਾਤ, ਪਿੱਤ ਤੇ ਕਫ, ਹਨਾ? ਹੁਣ ਉਹ ਦੋਨੋਂ ਜਿਹੜੀਆਂ ਭੈਣਾਂ ਹੈਗੀਆਂ, ਹੋ ਸਕਦਾ ਹੈ ਕਿ ਉਹਨਾਂ ਦੇ ਵਿੱਚੋਂ ਜਿਹਨੂੰ ਪ੍ਰੋਬਲਮ ਹੈ ਉਹ ਕਫ ਦੋਸ਼ ਦੀ ਪੇਸ਼ੈਂਟ ਹੋਵੇ, ਜਿਨ੍ਹਾਂ ਦਾ ਮੇਨ ਕਫ ਦੋਸ਼ ਆਯੁਰਵੇਦਾ ਦੇ ਅਕੋਰਡਿੰਗ ਵਧਿਆ ਹੈ। ਕਫ ਵਧਣ ਦਾ ਮਤਲਬ ਕਿ ਉਹਨਾਂ ਦਾ ਐਸਟ੍ਰੋਜਨ ਹਾਈ ਹੈ, ਉਹਨਾਂ ਨੂੰ ਉਹ ਡਾਈਟ ਲੈਣੀ ਚਾਹੀਦੀ ਹੈ ਜਿਹਦੇ ਨਾਲ ਉਹਨਾਂ ਦਾ ਕਫ ਜਿਹੜਾ ਉਹ ਰਿਡਿਊਸ ਹੋਵੇ। ਤੇ ਜੇ ਕਫ ਰਿਡਿਊਸ ਹੋਇਆ, ਮੀਨਸ ਕਹਿਣ ਦਾ ਕਿ ਕਫ ਨੂੰ ਰਿਡਿਊਸ ਕਰਨ ਵਾਸਤੇ ਜੋ ਡਾਈਟ ਉਹ ਲੈਣਗੇ, ਐਂਟੀ ਇਨਫਲੇਮੇਟਰੀ ਔਰ ਐਂਟੀ ਬੈਕਟੀਰੀਅਲ, ਐਂਟੀ ਫੰਗਸ, ਉਹਨਾਂ ਨੂੰ ਇਦਾਂ ਦੀ ਡਾਈਟ ਲੈਣੀ ਚਾਹੀਦੀ ਹੈ ਤਾਂ ਕਿ ਉਹਨਾਂ ਦਾ ਡਾਈਜੈਸ਼ਨ, ਮੈਟਾਬੋਲਿਜ਼ਮ ਵਧੀਆ ਹੋਵੇ। ਤੇ ਜੇ ਮੈਟਾਬੋਲਿਜ਼ਮ ਵਧੀਆ ਹੋਏਗਾ ਤਾਂ ਫੈਟ ਆਏਗਾ ਹੀ ਨਹੀਂ।
ਠੀਕ ਹੈ, ਜੀ ਜੀ।
ਤੇ ਇਹਦੇ ਵਿੱਚ ਸਰ ਮੇਨ ਜਿਹੜਾ ਹੈ ਨਾ, ਉਹਨਾਂ ਨੇ ਟਾਸਕ ਕੀ ਕਰਨਾ, ਜਿੱਦਾਂ ਅਸੀਂ ਹੁਣੇ ਦੱਸਿਆ ਲੋ ਐਸਟ੍ਰੋਜਨ ਜਿਹਦੇ ਨਾਲ ਹੋਵੇ ਉਹ ਡਾਈਟ, ਤੇ ਦੂਸਰਾ ਸਰ ਉਹਨਾਂ ਨੇ ਸ਼ੂਗਰ ਤਾਂ ਭੁੱਲ ਜਾਣੀ ਹੈ ਇੱਕ ਵਾਰੀ, ਕਿਉਂਕਿ ਉਹਨਾਂ ਨੇ ਬੱਚਾ ਲੈਣਾ। ਸਾਡਾ ਤੁਹਾਨੂੰ ਪਤਾ ਹੈ ਸਰ, ਮਿੱਠਾ ਅਸੀਂ ਬਹੁਤ ਤਰ੍ਹਾਂ ਤਰ੍ਹਾਂ ਦਾ ਲੈ ਰਹੇ ਹਾਂ ਅੱਜ ਦੇ ਟਾਈਮ ਤੇ, ਹੈ ਨਾ? ਹੁਣ ਤਾਂ ਵੈਸੇ ਸਰਦੀਆਂ, ਮਿੱਠਾ ਤੁਹਾਨੂੰ ਪਤਾ ਹੈ ਪਿੰਨੀਆਂ, ਗਜਰੇਲਾ ਹਰ ਘਰ ਦੇ ਵਿੱਚ ਬਣਿਆ ਹੀ ਹੈ ਇਸ ਮੌਸਮ, ਦਸੰਬਰ ਤੋਂ ਲੈ ਕੇ ਜਨਵਰੀ ਤੱਕ।
ਠੀਕ ਹੈ।
ਪਰ ਜਿੰਨਾ ਆਪਾਂ ਮਿੱਠੇ ਦਾ ਪਰਹੇਜ਼ ਕਰਾਂਗੇ ਪੋਲਿਪ ਦੇ ਵਿੱਚ, ਤਾਂ ਸਰ ਇਨਸੂਲਿਨ ਸੈਂਸਿਟੀਵਿਟੀ ਦੀ ਪ੍ਰੋਬਲਮ ਆਣੀ ਨਹੀਂ।
ਠੀਕ ਹੈ।
ਜੇ ਨਹੀਂ ਆਏਗੀ ਤੇ ਜਿਹੜਾ ਪੋਲਿਪ ਹੈ ਨਾ ਸਰ, ਉਹ ਖੁਦ ਬ ਖੁਦ ਮੇਰੇ ਕੋਲ ਬੜੇ ਪੇਸ਼ੈਂਟ ਪ੍ਰੈਗਨੈਂਟ ਪਿਛਲੇ ਸਾਲਾਂ 'ਚ ਹੋਏ ਹੈ, ਪੋਲਿਪ ਦੇ ਰਹਿੰਦੇ ਪ੍ਰੈਗਨੈਂਟ ਹੋ ਜਾਂਦੇ। ਕਿਉਂ? ਕਿਉਂਕਿ ਉਹ ਇਦਾਂ ਦੀ ਡਾਈਟ ਤੇ ਨੁਸਖੇ ਆਪਣੇ ਤੋਂ ਲੈਂਦੇ ਆ ਤੇ ਪੋਲਿਪ ਉਹਨਾਂ ਦਾ ਆਪਣੇ ਆਪ ਸ਼ਰਿੰਕ ਹੋ ਜਾਂਦਾ।
ਜੀ ਜੀ
ਪੋਲਿਪ ਬਣਿਆ ਤਾਂ ਅੰਦਰ ਹੀ ਹੈ ਨਾ ਸਰ ਬਾਡੀ। ਸਰ ਜੇ ਆਪਾਂ ਗੱਲ ਕਰੀਏ ਹੁਣ ਦੇਖੋ, ਇਹ ਕੰਚਨ ਪਾਊਡਰ ਤੇ ਕੰਚਨ ਟੈਬਲੇਟ ਅਸੀਂ ਪਿਛਲੀ ਵਾਰੀ ਵੀ ਦੱਸੀ ਸਰ। ਇਹ ਕੰਚਨ ਪਾਊਡਰ ਸਰ ਇਹ ਰਾਮਬਾਣ ਇਲਾਜ ਹੈ।
ਠੀਕ ਹੈ।
ਜਿਹਦੇ ਫਾਈਬਰੋਇਡ, ਸਿਸਟ ਜਾਂ ਉਹਨਾਂ ਦੀ ਪ੍ਰੋਬਲਮ ਕੀ ਹੈ ਪੋਲਿਪ ਦੀ, ਜਿਹੜੀ ਅਸੀਂ ਅੱਜ ਮੇਨ ਡਿਸਕਸ ਕਰ ਰਹੇ ਸਰ ਭਾਵੇਂ ਨਹੀਂ ਵੀ ਪ੍ਰੋਬਲਮ ਹੈਗੀ ਨਾ, ਤਾਂ ਮੈਂ ਮੇਰੇ ਪੇਸ਼ੈਂਟ ਨੂੰ ਕੰਚਨ ਪਾਊਡਰ ਤੇ ਨਾਲ ਉਹਨਾਂ ਨੂੰ ਸੁਭਾਗਿਆ, ਆ ਦੋ ਦਾ ਟ੍ਰੀਟਮੈਂਟ ਤੇ ਸਰ ਪੱਕਾ ਹੀ ਲਗਾਨੀ ਹੈ।
ਜੀ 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 ਜੀ। ਠੀਕ ਹੈ। ਠੀਕ ਹੈ।
ਤੇ ਸਰ ਪਤਾ ਹੀ ਨਹੀਂ ਹੁੰਦਾਗਾ ਕਿ 15 ਦਿਨਾਂ ਦੇ ਬਾਅਦ ਵੀ ਮੈਨੂੰ ਖੁਸ਼ਖਬਰੀ, ਇਹਨਾਂ ਦਿਨਾਂ ਦੇ ਵਿੱਚ ਹੀ ਮੇਰੇ ਦੋ ਪੇਸ਼ੈਂਟ ਚੱਲ ਰਹੇ ਆ, ਪਰ ਮੈਂ ਉਹ ਰਿਪੋਰਟ ਤਦ ਤੱਕ ਡਿਸਕਸ ਨਹੀਂ ਕਰਦੀ ਜਦ ਤੱਕ ਮੇਰੇ ਕੋਲ ਅਲਟਰਾਸਾਊਂਡ ਵਧੀਆ ਨਹੀਂ ਆਉਂਦੀ, ਪਹਿਲੇ ਸਕੈਨ ਵਧੀਆ ਨਹੀਂ ਆਉਂਦੀ।
ਠੀਕ ਹੈ।
ਸਰ ਹੁਣ ਆਪਾਂ ਪੋਲਿਪ ਦੀ ਗੱਲ ਕੀਤੀ ਤੇ ਕੰਚਨ ਪਾਊਡਰ ਤੇ ਕੰਚਨ ਟੈਬਲੇਟ ਨਾਲ ਸਰ ਉਹਨਾਂ ਨੇ ਲੈਣੀ ਹੈਗੀ ਹੈ ਇਹ ਅਸ਼ੋਕਾ ਮੈਕਸ ਸਿਰਪ।
ਠੀਕ ਹੈ ਜੀ।
ਇਹਨਾਂ ਤਿੰਨਾਂ ਦਾ ਕੰਬੀਨੇਸ਼ਨ ਹੈ।
ਠੀਕ ਹੈ।
ਸਰ, ਉਹ ਭੁੱਲ ਹੀ ਜਾਣਗੇ ਕਿ ਉਹਨਾਂ ਦੇ ਪੋਲਿਪ ਹੈਗਾ। ਸਰ, ਇਹ ਸ਼ੀਮੈਕਸ ਕੈਪਸੂਲ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਕਿਉਂਕਿ ਜਿਨ੍ਹਾਂ ਨੂੰ ਜ਼ਿਆਦਾ ਹੀ ਓਬੈਸਿਟੀ ਹੁੰਦੀ ਹੈਗੀ ਹੈ, ਪੀਰੀਅਡ ਦਾ ਇਸ਼ੂ ਹੁੰਦਾ ਹੈ, ਉਦੋਂ ਫਿਰ ਅਸੀਂ ਅਸ਼ੋਕਾ ਮੈਕਸ ਦੇ ਨਾਲ ਅਸੀਂ ਸ਼ੀਮੈਕਸ ਕੈਪਸੂਲ ਵੀ ਨਾਲ ਲਗਾ ਦਿੰਦੇ ਹੈਗੇ ਆ। ਤੇ ਜੇ ਹੁਣ ਜਿਹੜੀ ਗੱਲ ਕਰੀਏ ਆਪਾਂ ਓਵਰਆਲ ਟ੍ਰੀਟਮੈਂਟ, ਤਾਂ ਸਰ ਇਹਦੇ ਬਾਰੇ ਤਾਂ ਹੁਣ ਤੁਹਾਨੂੰ ਵੀ ਬੜੇ ਫੋਨ ਆਉਂਦੇ ਹੋਣੇ ਹੈਗੇ ਆ ਵੀ ਸੁਭਾਗਿਆ ਦੇ ਨਾਲ ਸਾਡਾ ਇਹਦਾ ਤਾਂ ਸਰ ਮਤਲਬ I don't have any words to utter the virtues of Saubhagya.
ਬਹੁਤ ਧੰਨਵਾਦ।
ਮੇਰੇ ਕੋਲ ਸ਼ਬਦ ਹੀ ਨਹੀਂ ਹੈ ਸਰ ਸੁਭਾਗਿਆ ਮੈਡੀਸਿਨ ਦਿੱਤਾ। ਸਰ, ਆਪਣਾ ਕਲੀਨਿਕ ਮੋਹਾਲੀ ਫੇਜ਼ 10 SCF 61 ਔਰ ਸੈਕਟਰ 64 ਹੈ। ਇੱਥੇ ਆਪਾਂ ਨੂੰ ਮਿਲ ਸਕਦੇ ਆ, ਬਾਕੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ।
ਜੀ ਜੀ ਮੈਮ।